ਗੱਦਾ ਤੇ ਲੋ ਵੀ ਦੋਸਤੋ, ਅੱਜ ਆਪਾਂ ਆਪਣੇ ਕਬੂਤਰ ਲਾਵਾਂਗੇ ਗੋਲੀ। ਹੈ ਵੀ ਇੱਧਰ ਚੱਕ, ਅੱਜ ਆਪਾਂ ਆਪਣੇ ਸਾਰੇ ਕਬੂਤਰਾਂ ਲਾਉਣੀ ਗੋਲੀ, ਠੀਕ ਆ?
ਹਾਂ, ਸਤਿ ਸ੍ਰੀ ਅਕਾਲ ਬਾਈ।
ਕਰਾਂਗੇ ਗੋਲੀ। ਦਿਖਾਈ ਯਾਰ ਹੌਲੀ, ਕਿਹੜੀ ਲੈ ਕੇ ਆਇਆ?
ਈਜੀ ਬੇਟਾ ਬਾਈ।
ਆਹ ਦੇਖੋ ਮਿੱਤਰੋ, ਦੇਖਦਾ ਨਹੀਂ ਯਾਰ
ਗੋਲੀ
ਹਾਂ ਵੀ ਦਿਖਾ ਦੀ। ਹਾਂ ਗੋਰੀ।
ਇਹ।
ਮੈਂ ਗੁੜ ਦੀ ਵੀ ਛੋਰੀ ਦੇਖਣਾ।
ਆਹ ਦੇਖੋ ਮਿੱਤਰੋ, ਈਜੀ ਪੈਟ ਆ, ਠੀਕ ਆ? ਆਪਾਂ ਸਾਰੇ ਕਬੂਤਰ ਆਹ ਅਨਮੋਲ ਗੁੜ ਆ।
ਹਾਂ, ਤੇ ਆਹ ਅਨਮੋਲ ਗੁੜ
ਇਹਦਾ ਭਰਾ ਮਾੜਾ ਦੱਸੀ ਕੀ ਆ ਗੁੜ ਦਾ?
ਇਹ ਬਈ ਐ ਨਾ, ਛੋਲਿਆਂ ਦੇ ਦਾਣੇ ਜਿੰਨਾ ਆਪਾਂ ਸਾਰਿਆਂ ਨੂੰ ਦੇ ਦੇਣਾ ਗੋਲੀਆਂ ਬਣਾ ਬਣਾ ਕੇ, ਉਹਦੇ ਨਾਲ ਫਿਰ ਜੋ ਪੋਟੇ 'ਚ ਅਸੀਂ ਚੱਲ ਗਿਆ, ਜਿੱਥੇ ਜਾ ਕੇ ਹਨਾ ਜਾਂ ਪੋਟੇ 'ਚ ਡਿੱਗ ਪਿਆ, ਉੱਥੇ ਮਲੱਭ ਜੇ ਜਿੰਨੇ ਵੀ ਕੀੜੇ ਮਕੌੜੇ ਇਹਨੂੰ ਖਾਣ ਆਉਣਗੇ।
ਹਾਂ ਹਾਂ ਹਾਂ, ਇਕੱਠੇ ਹੋ ਜਾਣਗੇ।
ਹਾਂ, ਤੇ ਖਾਣ ਆਉਣਗੇ, ਇਕੱਠੇ ਹੋ ਜਾਣਗੇ, ਉੱਤੋਂ ਦੀ ਛੱਡਦਾ ਗੋਲੀ ਤੇ ਫਿਰ ਤਾੜ ਤਾੜ ਜਿੱਧਰ ਦੀ ਰਾਹ ਮਿਲੇ ਉੱਧਰ ਦੀ ਬਾਹਰ ਆਉਣਗੇ।
ਹਾਂ ਹਾਂ, ਬਾਹਰ ਬਾਹਰ ਮੂੰਹ ਥਾਣੀ ਸੀ ਜਾਂ ਬਿੱਠਾ ਤਾਂ ਨਹੀਂ ਸੀ?
ਹਾਂ, ਕਈ ਮੂੰਹ ਬਾਈ ਸੱਟ ਦਿੰਦੇ ਆ ਕਈ, ਜਿਵੇਂ ਹਨਾ ਬਿਨਾਂ ਡੀਵਾਰਮਿੰਗ ਤੋਂ ਮੂੰਹ ਬਾਈ ਦੀ ਵੀ ਮਤਲਬ ਆਪ ਨੂੰ ਕੱਢਣ ਲੱਗ ਜਾਂਦੇ, ਉਹ ਪੇਟੀ ਜਾਂ ਪੋਟੇ ਦਾ ਚੱਕਰ ਹੁੰਦਾ ਹਨਾ, ਤੇ ਉਹ ਸਾਰਾ ਕੁਝ ਓਕੇ ਰਿਪੋਰਟਾਂ ਕਰ ਦਿੰਦੇ ਆਪਾਂ।
ਹਾਂ
ਹੁਣ ਸਾਰਿਆਂ ਦਾ ਵੀਹ ਵੀਹ ਐਮ ਐਲ ਪਾਣੀ ਮਿਲ ਲੈਂਦੇ ਆਪਾਂ ਕੱਪ ਦੇ ਵਿੱਚ, ਤੇ ਉਹਦੇ ਚ ਪਾ ਲੈਂਦੇ ਆਪਾਂ ਇੱਕ ਗੋਲੀ ਤੇ ਸਾਰਿਆਂ ਨੂੰ ਠੋਕ ਦਿੰਦੇ ਆ।
ਹਾਂ, ਠੋਕ ਦੇਣੀ ਆ।
ਠੀਕ ਹੈ ਬਾਈ, ਤੇ ਦਿਖਾਉਂਦੇ ਤੁਹਾਨੂੰ ਸਾਰਾ ਪ੍ਰੋਸੈਸ ਹੁਣ ਕਰ ਲਈਏ।
ਆਪਾਂ ਕਬੂਤਰੀਆਂ ਫੜ ਲਈਏ ਪਹਿਲਾਂ ਤੇ ਆਪਾਂ ਮੁੜ ਕੇ ਲਾਉਂਦੇ ਇਹਨਾਂ ਨੂੰ ਗੋਲੀਆਂ। ਸਾਰੀਆਂ ਫੜਾਂਗੇ ਕਬੂਤਰੀਆਂ ਟੋਟਲ, ਆਪਾਂ ਜਾਲ 'ਚ ਪਾਈ ਚੱਲਾਂਗੇ। ਇਹਨੂੰ ਪਹਿਲਾਂ ਗੁੜ ਦੇਣਾ ਭਰਾ ਇਹਨੂੰ ਕਿ ਪਹਿਲਾਂ ਜਾਲ 'ਚ?
ਕੀ
ਲਓ ਜੀ ਮਿੱਤਰੋ, ਪਹਿਲੀ ਕਬੂਤਰੀ ਨੂੰ ਆਪਾਂ ਦੇਤਾ ਗੁੜ।
ਤੇ ਧਿਆਨ ਵੀ ਰੱਖਣਾ ਕਿਸੇ ਨੇ ਬਾਈ, ਕੋਈ ਕੱਢ ਨਾ ਦੇਵੇ ਕੰਮ।
ਗੋਰੀ ਤੂੰ ਇਹੀ ਕੰਮ ਤੇ ਧਿਆਨ ਰੱਖਣ ਦੇ।
ਨਹੀਂ ਨਹੀਂ, ਆਪ ਵੀ ਲਿਆ ਹੋਰ ਫੜਨਾ ਨਾਲ ਉੱਤੋਂ ਸਾਡਾ ਸ਼ੋਰ ਫੋਕਰ
ਲਓ ਜੀ, ਹੁਣ ਵਾਰੀ ਹੈ ਗੋਲੀ ਦੀ। ਪਰ ਜਿਹੜੇ ਆਪਣੇ ਕੋਲ ਪਹਿਲਾਂ ਦੋ ਸੀ ਹਾਲੇ ਪੱਠੇ, ਇਹਨਾਂ ਨੂੰ ਤਾਂ ਨਹੀਂ ਆਪਾਂ ਲਾਈ ਸੀ? ਨਹੀਂ ਲਾਈ ਸੀ ਨਾ? ਤੇ ਅੱਜ ਫਿਰ ਸਾਰੀ ਕਸਰ ਕੱਢ ਦੇਣੀ ਇਹਨਾਂ ਨੂੰ ਲਾ ਕੇ ਗੋਲੀ ਦੀ।
ਤੁਸੀਂ ਬਾਰਾਂ ਕੁ ਵਜੇ ਨਹੀਂ ਸੀ, ਉਦੋਂ ਢਿੱਡ ਵੀ ਆ ਜਾਣਾ ਸੀ।
ਲੈ ਬਾਰਾਂ ਕੁ ਮੈਨੂੰ ਪਾਣੀ ਲਾਉਣਾ, ਉਦੋਂ ਦਾਣੇ ਪਾਉਣ ਵਾਲੇ ਬਣਾਂਗੇ ਹੱਥ ਨੇ ਜੀ
ਲੈ, ਉਦੋਂ ਤਾਂ ਪਾਣੀ ਲਾਉਣਾ।
ਸਰ ਛੱਡ ਰਹੀ ਇੱਥੇ।
ਜਿਸਰ। ਲਓ ਜੀ, ਹੁਣ ਵਾਰੀ ਆ ਗਈ ਆਪਣੀ ਖੱਟੀਆਂ ਖੜੀ ਕਬੂਤਰੀ ਦੀ। ਲਓ ਜੀ, ਤੀਜੀ ਕਬੂਤਰੀ ਦੀ ਵਾਰੀ ਆ ਗਈ ਆਪਣੀ ਦੀ।
ਮੈਂ ਹਮ ਤੈਨੂੰ ਗੁੜ ਦੇ ਦੇ, ਚਾਹ ਵੀ ਫੋਕੀ ਪੀਆ ਕਰ ਫਿਰ।
ਕਬੂਤਰਾਂ ਨੂੰ ਵੀ ਆਪਣਾ ਦੇਤਾ ਗੁੜ, ਠੀਕ ਹੈ ਮਿੱਤਰੋ, ਸਾਰਿਆਂ ਨੂੰ। ਤੇ ਉਧਰ ਆਪਾਂ ਕਬੂਤਰੀਆਂ ਨੂੰ ਵੀ ਦੇਤਾ ਤੇ ਆਪਾਂ ਉਹ ਤਾਂ ਪਾਤੀਆਂ ਜਾਲ 'ਚ, ਤੇ ਹੁਣ ਆਪਾਂ ਉਹਨਾਂ ਨੂੰ ਦਿੰਨੇ ਆ ਦਵਾਈ। ਤੇ ਲਓ ਵੀ ਮਿੱਤਰੋ, ਆਪਾਂ ਇੱਥੇ ਲੈ ਆਏ ਦਵਾਈ ਤੇ ਇਹਨਾਂ ਨੂੰ ਆਪਾਂ ਤਾਂ ਦਿੰਨੇ ਆ। ਆ ਵੀ ਚੜਿਆ ਤਾਂ ਪ੍ਰਭੇ ਕਿਆ ਖੋਲਾ ਦਾ ਤਾਂ ਚੜਨਾ ਆਇਆ ਫਿਰ। ਉਹ ਆਪਣੇ ਪਾਏ ਕਬੂਤਰ, ਠੀਕ, ਉਹ ਵੀ ਆਪਾਂ ਇੱਥੇ ਟੰਗ ਦਿੰਦੇ ਛਤਰੀ ਵਾਲੀ ਥਾਂ ਤੇ।
ਦੂਜਾ
ਲਓ ਜੀ, ਵਾਰੀ ਆ ਗਈ ਆਪਣੀ ਡੱਬੀ ਦੀ। ਹੈ ਵੀ ਬਾਰੀ ਲਾਉਣੀ ਕਿ ਖੁੱਲੀ ਰਹਿੰਦੀ ਏ? ਇਹ ਨਾ ਵੀ ਬਾਹਰ ਹੀ ਨਿਕਲ ਜੇ।
ਲਓ ਜੀ, ਲਾ ਦੋ।
ਬਸ
ਇਹਦੇ ਵੀ ਘੜਾ ਚ ਦੇਣੀ ਆ।
ਲੈ ਭਰ ਲਾ, ਭਰ ਲਾ ਬਈ। ਇਹ ਜਿੰਨੇ ਵਾਰੀ ਵੀ ਨਾ ਤੁਸੀਂ ਇਹ ਦਵਾਈ ਦੇਣੀ ਆ, ਹਿਲਾ ਕੇ ਦੇਣੀ ਆ, ਠੀਕ ਆ? ਪ੍ਰੈਸ਼ਰ ਇੱਕ ਮਾਰ ਕੇ, ਹਾਂ, ਤਾਂ ਜੋ ਕਿ ਦਵਾਈ ਥੱਲੇ ਨਾ ਰਹਿ ਜੇ।
ਉਹ ਜਿਹੜੀ ਗੋਲੀ ਗੋਲੀ ਮਾਰੇ ਮੋਟਾ
ਕਈ ਵਾਰ ਨਾ ਕੱਪ ਦੇ ਥੱਲੇ ਥੱਲੇ ਐਂ ਭਾਂਡੇ ਦੇ ਵਿੱਚ ਹੀ ਰਹਿ ਜਾਂਦੀ ਆ।
ਰਹਿੰਦੀ।
ਇਹ ਚੀਜ਼ ਦਾ ਵੀ ਤੁਸੀਂ ਧਿਆਨ ਰੱਖਣਾ। ਚੱਕ ਦੇ, ਚੱਕ ਦੇ ਚਾ ਬਾਏ।
ਇਹ ਸਿਆਣੀ ਆ ਭਰਾ, ਆਰਾਮ ਨਾਲ ਪਾਣੀ ਲੈਣਾ
ਹਾਂ, ਤੇ ਇਹ ਤੁਹਾਨੂੰ ਮੈਂ ਪਾਣੀ ਦੀ ਵੀ ਜਾਣਕਾਰੀ ਮਾੜੀ ਮੋਟੀ ਦੇ ਦਾਂ। ਮੈਂ ਜਿਹੜਾ ਸਿੰਪਲ ਪਾਣੀ ਲਾਉਣਾ ਨਾ, ਦੋ ਵਾਰੀ ਲਾਉਣਾ ਬਾਈ ਤੁਸੀਂ, ਠੀਕ ਆ? ਗੋਲੀ ਲਾ ਕੇ। ਜਿਨ੍ਹਾਂ ਨੂੰ ਨਹੀਂ ਪਤਾ ਹਨਾ, ਵੈਸੇ ਤਾਂ ਲਗਭਗ ਸਾਰੇ ਅੱਜ ਕੱਲ੍ਹ ਭਰਾ ਆਪਣੇ ਸਾਰੇ ਸਿਆਣੇ ਹੀ ਆ, ਜਿਨ੍ਹਾਂ ਨੂੰ ਨਹੀਂ ਪਤਾ ਹਨਾ, ਉਹਦਾ ਚੱਲ ਇੱਕ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਜਿੰਨਾ ਕੁ ਆਪਾਂ ਨੂੰ ਨੌਲੇਜ ਆ।
ਸਾਰੀ ਬਾਈ ਬਾਈ।
ਦੋ ਕੁ ਵਾਰੀ ਪਾਣੀ ਦੇਣਾ ਵਾ, ਜਿੰਨ ਜਿੰਨਾ ਟਾਈਮ ਆ ਦਵਾਈ ਨਹੀਂ ਹਾਜ਼ਮ ਕਰਦੇ, ਤੇ ਖਾਲੀ ਵੀ ਨਹੀਂ ਜਮ੍ਹਾਂ ਹੋਣ ਦੇਣੇ। ਇਹ ਚੀਜ਼ ਦਾ ਵੀ ਧਿਆਨ ਰੱਖਣਾ ਵੀ ਜਮ੍ਹਾਂ ਸੁੱਕਣੇ ਵੀ ਨਹੀਂ ਚਾਹੀਦੇ ਪੋਟੇ। ਬਸ ਇੱਕ ਅੱਧਾ ਐਮ ਐਲ ਰਹਿੰਦਾ ਹੋਵੇ ਉਦੋਂ ਪਾਣੀ ਠੋਕ ਦੇਵੇ ਸਿੰਪਲ। ਤੇ ਇਹ ਵੈਸੇ ਹੁਣ ਵੀ ਕਈਆਂ ਨੇ ਮਲੱਪ ਕੱਢ ਦੇਣੇ ਆ, ਪਰ ਜ਼ਿਆਦਾ ਇਹ ਮਲੱਪ ਨਾ ਬਾਅਦ ਚ ਕੱਢਣਗੇ, ਜੋ ਸਾਫ਼ ਪਾਣੀ ਦੇਵਾਂਗੇ ਨਾ, ਸਿੰਪਲ ਪਾਣੀ, ਹਾਂ, ਉਦੋਂ ਕੱਢਦੇ ਆ।
ਸਹੀ ਸਾਫ ਪਾਣੀ ਜਦੋਂ ਦੇਵਾਂਗੇ ਹਨਾ, ਸੈਂਪਲ ਪਾਣੀ ਉਹਦੇ ਨਾਲ ਮਿੱਤਰੋ ਉਦੋਂ ਕੱਢਦੇ, ਉਦੋਂ ਸਹੀ ਪਟਾਕੇ ਪਾਉਂਦੇ ਆ।
ਹਾਂ,
ਹੁੰਦੇ ਨਾ ਗੜਾਚੇ ਦੇ ਮੂੰਹ ਥਾਣੀ ਦੀ, ਬੈਠ ਵਾਲੀ ਥਾਣੀ ਦੀ।
ਪੂਰਾ ਬਾਈ ਪੂਰਾ, ਮੈਂ ਯੈਸ ਯੈਸ ਯੈਸ। ਉਹ ਪੇਟੀ ਪੂਟੀ ਵਾਲੇ ਮੂੰਹ ਬਾਈ ਦੀ ਕੱਢ ਦਿੰਦੇ ਆ ਕਈ।
ਤੇ ਲਓ ਵੀ ਮਿੱਤਰੋ, ਸਾਰਿਆਂ ਨੂੰ ਆਪਾਂ ਦੇ ਦਿੱਤੀ ਦਵਾਈ। ਹੁਣ ਥੱਲੇ ਪਰ ਕਬੂਤਰਾਂ ਦੀ ਵਾਰੀ ਹੈ ਨਾ, ਇਹਨੂੰ ਨਾ ਪੋਚਾ ਕਰੇ, ਤੈਨੂੰ ਮੈਂ ਸੱਪਾਂ ਵਾਲੀ ਸੋਟੀ ਫੜਾਉਣਾ ਵਾ।
ਹਾਂ ਬਾਈ, ਆ
ਲਾ ਦੇ, ਲਾ ਦੇ ਤਾਂ ਕਰਕੇ ਮੜਾ ਕੱਸ ਦੇ ਕਿ ਲੋੜ ਹੀ ਨਹੀਂ। ਟੁੱਟਿਆ ਵੇ
ਬਹਿ ਥੱਲੇ ਬਾਈ
ਹਟਾ
ਲੱਤੀ ਐਂ ਕਰ, ਇੱਥੇ ਵੀ ਪਿਆ
ਉਤਾਲੇ
ਲੈ ਫੜੀ ਜਾ।
ਸਾਰੇ ਸਾਫ ਆ ਮਿੱਤਰੋ।
ਹਾਂ ਹਾਂ।
ਅੱਗੇ ਦਾ ਪਾਣੀ ਉਦੋਂ ਤਾਂ ਸੱਠ ਸੱਠ ਐਮ ਐਲ ਲੈ ਕੇ ਅੜਦਾ ਸੀ, ਤੇ ਹੁਣ ਪਾਣੀ ਕੱਢੀ ਜਾਂਦਾ ਪੰਦਰ ਦਾ।
ਹੈਲੋ ਹੈਲੋ ਹੈਲੋ, ਹਾਂਜੀ ਬਾਈ, ਹੈਲੋ, ਹਾਂਜੀ ਹਾਂਜੀ, ਹੈਲੋ। ਲੈ ਫੋਨ ਲਾ ਕੇ ਉਧਰ ਹੀ ਬੋਲੀ ਜਾਂਦੇ ਬਸ ਫਿਰ ਇੱਧਰ।
ਓਕੇ, ਤੇ ਲਓ ਵੀ ਮਿੱਤਰ, ਰੱਸੀ ਪਾ ਕੇ ਨਹੀਂ ਦਿੰਦੇ ਆਪਾਂ ਟੰਗ। ਲਓ ਜੀ ਮਿੱਤਰੋ, ਭਰਾਵ ਨੇ ਇੱਧਰ ਜਾਲ ਬੰਨਤਾ ਤੇ ਚੱਕ ਦੇ ਵੀ ਮਾਤਾ ਦਾ ਨਾਂ ਲੈ ਕੇ ਸ਼ੇਰ ਆਈ ਦਾ। ਓਏ ਇੱਧਰ ਨਾ ਮਾਰੀ। ਓ ਟੁੱਟੂ ਆ, ਟੁੱਟੂ ਆ, ਕਬੂਤਰ ਵੀ ਸੁੱਟੂਗਾ ਤੂੰ ਤਾਂ। ਲਾ ਦੇ। ਉਹ ਦੇਖੋ ਮਿੱਤਰੋ, ਵੰਜੀ ਕਿਵੇਂ ਹਜੋਕੇ ਮਾਰਦੀ। ਓਏ ਉਹ ਮੈਂ ਕਹਣਾ ਦੂਜੀ ਤੇ ਲਾ ਦੇ ਯਾਰ, ਉਹ ਟੁੱਟ ਨਾ ਜਾਵੇ ਛੁਰਾ ਹੈ।
ਉਹ ਦੇਖੋ ਕਬੂਤਰਾਂ ਨੂੰ ਮਲਾਪ ਦੇਖੋ, ਇਹ ਆਹ ਦੇਖੋ ਕੱਡੇ ਹੈ ਵੀ ਗੁੱਛਾ ਹੀ ਹੈ ਨਾ, ਤੇ ਇੱਕ ਆ ਰਿਹਾ ਹਨਾ, ਇੱਕ ਆ ਰਿਹਾ ਮਿੱਤਰੋ ਦੇਖੋ, ਤੇ ਇੱਕ ਆਹ ਵੀ ਗੁੱਛਾ ਜਾਂਦਾ
ਹੂੰ ਹੂੰ ਤਾਂ ਵਾਲਾ ਦਿਖਾ ਦੇ ਇੱਕ ਤੇ ਹੋਰ
ਕਿਹੜਾ ਆ। ਆਹ ਵੇਖੋ ਇੱਕ ਕੱਡੇ ਲੈ ਦੋ, ਇਹ ਆ ਵੇਲੇ ਖੜੇ ਨੇ ਸਿਰੀ ਚੱਕ ਕੇ। ਇਹ ਮਲਾਪ ਮਿੱਤਰੋ ਆਹ ਇੱਕ ਆ ਰਿਹਾ ਲੈ
ਬਸ ਇਹ ਸਿਰ 'ਚ ਬੈਠ ਨਾ ਮਾਰਨ।
ਬੈਠੂ ਉੱਠ ਨਵਾਂ ਨੇ ਨਾ ਸਿਰ 'ਚ ਵੀ ਮਲਾਪੀ ਵੀ ਆਇਆ ਨਾ ਹੈ ਵੀ।
ਹੋਰ
ਚਲੋ ਹੁਣ ਪਾਣੀ ਲਈਏ ਇਹਨਾਂ ਨੂੰ ਲਾ ਦਈਏ ਪਹਿਲਾਂ।
ਚਲੋ ਚਲੋ ਚਲੋ। ਲਓ
ਤੂੰ ਦੇਖ ਕੇ ਸਹੀ ਜਾਂਦਾ। ਚੱਲ ਇਹ ਨਾਲੇ ਤੇਰਾ ਬਣ ਕੇ ਨਾਲੇ ਮੇਰਾ। ਪੂਰਾ ਪਾਣੀ ਨਾਲ ਵੱਧ ਕੱਢਦੇ ਆ ਨਾਲਾ,
ਉਹ ਤਾਂ ਰੱਖ ਲੈ ਇੱਥੇ,
ਪਾਣੀ ਨਾਲ ਵੱਧ ਕੱਢਦੇ ਆ।
ਤੂੰ ਕਰਦੇ ਆ ਮੇਰੇ ਨਾ ਫਾੜ ਦੇ।
ਮੈਂ ਦੋਵਾਂ ਤਿੰਨਾਂ ਦਵਾ ਕੇ ਬੰਦ ਕਰ ਦੇਣੀ, ਮਾੜੀ ਕਬੂਤਰੀ ਨੂੰ ਦਿਖਾ ਦੇ, ਬਾਹਲਾ ਲੰਬਾ ਹੋਇਆ। ਦੇਖੋ ਕਬੂਤਰੀਆਂ ਨੇ ਮਲੱਪ ਕੱਢੇ, ਕਰੋ ਚੈੱਕ। ਇੱਕ ਆਹ ਕਿੰਨਾ ਗੁੱਛਾ ਰਿਹਾ, ਇੱਕ ਆਹ ਦੇਖੋ ਮਿੱਤਰੋ ਗੁੱਛਾ ਰਿਹਾ, ਇੱਕ ਆਹ ਦੇਖੋ ਕੱਡਾ, ਆਹ ਦੇਖੋ ਲੈ ਅਜੇ ਵੀ ਕੱਢੀ ਜਾਂਦੇ ਲੈ, ਕਰੋ ਚੈੱਕ। ਇਹ ਸਾਰੀਆਂ ਕਬੂਤਰੀਆਂ ਨੇ ਕੱਢੇ ਆ। ਤੇ ਲਓ ਵੀ ਮਿੱਤਰੋ ਕਬੂਤਰੀਆਂ ਵਾਲੀਆਂ ਆਪਾਂ ਥੱਲੇ, ਹੁਣ ਆਪਾਂ ਕਬੂਤਰੀਆਂ ਨੂੰ ਦਿੰਨੇ ਪਾਣੀ। ਆਹ ਦੇਖੋ ਕੀ ਗੰਦ ਗੁੰਦ ਪਾਈ ਜਾਂਦੀਆਂ, ਕਰੋ ਚੈੱਕ। ਲਓ ਬਾਕੀ ਤੁਹਾਨੂੰ ਆਹ ਮਲੱਪ ਦਿਖਾਈ ਸੀਗੀ ਮਿੱਤਰੋ। ਤਾਂ ਹੁਣ ਆਪਾਂ ਇਹਨਾਂ ਨੂੰ ਪਾਣੀ ਦਿੰਨੇ ਕਬੂਤਰੀਆਂ ਨੂੰ। ਤੇ ਲਓ ਵੀ ਮਿੱਤਰੋ ਕਬੂਤਰੀਆਂ ਨੂੰ ਦਿੰਨੇ ਆਪਾਂ ਪਾਣੀ। ਆਹ ਦੇਖੋ ਮਿੱਤਰੋ ਯਾਰ ਪ੍ਰਭ ਨੇ ਬੈਠ ਮਰਾ ਦੀ ਯਾਰ, ਇਹ ਤਾਂ
ਮੈਂ ਕਿਹੜਾ ਫਰਕ ਨਹੀਂ।
ਘਰ ਕੇ ਨਹੀਂ ਯਾਰ, ਇਹੀ ਝੁੱਟ ਜਾਂਦਾ। ਹੁਣ ਕਿੱਧਰ ਮੈਂ ਕੈਮਰੇ ਉਸ ਹਿਸਾਬ ਨਾਲ ਤੂੰ ਹੁਣ ਚੱਕ ਕੇ ਬਾਹਰ ਥੱਲੇ ਹੈ, ਮੈਂ ਹੁਣ ਕੈਮਰਾ ਆਨ ਜਦੋਂ ਤੂੰ ਚੱਕ ਕੇ ਬਾਹਰ ਥੱਲੇ
ਹੂੰ ਤੇ ਫਿਰ ਜਾਲ ਦਾ ਹੁਣ ਨੀਵਾਂ ਕਰ ਲਿਆ ਇੰਨਾ, ਜਾਂ ਫਿਰ ਉਹ 'ਚ ਸੱਟ ਲਾ ਗਮਲਾ ਲਾ ਕੇ ਇਹਨੂੰ ਉੱਤੇ ਸਿੱਟ, ਪਰ ਕੋਲ ਕਰਕੇ ਆਉਣਾ ਇਹਨੂੰ। ਤੇ ਫੋਨ ਫੋਨ ਲਾ ਲਾ ਥੱਲੇ ਲਿਆ ਰੇ, ਇੱਥੇ ਰੋੜਿਆਂ ਲਾ ਦੇ।
ਚੱਲ ਲੈ ਫੜ ਜਲਦੀ ਦਵਾ ਪਾਣੀ। ਉਹ ਭਾਵੇਂ ਬਹੁਤ ਦੇਖ ਲਈ ਆਏ ਤਾਂ ਮੁੜ ਕੇ ਦੇਖਣਾ ਨਾ ਬੱਬੇ ਯਾਰ ਯਾ ਇਹ ਤੇ ਕਿਆ ਕੁਦਰ ਆਪਣੇ ਕੈਮਰੇ ਦੇਖਿਆ
ਉੱਥੇ ਹੀ ਫੇਰ ਟੰਗ ਦੇਣਾ
ਹੁਣ ਆਈ ਦੇਖ ਲੈ ਕਿਹਨੂੰ ਕੋਲ ਦਿੱਤਾ ਯਾਰ, ਡੱਬੇ ਨੂੰ ਦਿੱਤਾ, ਬੱਚੇ ਨੂੰ ਦਿੱਤਾ।
ਇਹਦੇ ਨਾਲ ਦਾ ਇੱਕ ਹੋਰ ਫੜ ਬੱਚਾ ਫਿਰ। ਆ ਵੀਰੇ ਗੰਜਾ ਜਿਹਾ ਹਨਾ।
ਲਓ ਪਾਣੀ ਦੇਣ ਲੱਗ ਗਏ ਇਹਨਾਂ ਨੇ।
ਹੁਣ ਆਈ ਨਹੀਂ ਪਤਾ ਮੈਨੂੰ ਹੈ ਕਿਹੜੀ ਸੀ ਇਹ। ਡੱਕਿਆਂ ਵਾਲੀ ਸ਼ਾਹ ਸੀ।
ਪਾਣੀ ਬਾਕੀ ਨੂੰ ਤਾਂ ਲਾ, ਬਾਕੀ ਨੂੰ ਲਾ ਲਾ। ਪਾਣੀ ਦੇਦਾ ਸੀਗਾ ਨਹੀਂ
ਕਿੱਥੇ ਲੈ ਫੜ
ਨਾ ਹੱਦ ਮੈਂ
ਹੈ। ਲਓ ਜੀ ਮਿੱਤਰ, ਇੱਕ ਕਬੂਤਰੀ ਉੱਡ ਗਈ ਆਪਣੀ ਸ਼ਾਹ ਕੀ ਡੱਕਿਆਂ ਵਾਲੀ। ਆਹ ਦੇਖੋ ਇਹਦੇ ਵਿੱਚੋਂ ਨਿਕਲੀ, ਤੁਸੀਂ ਦੇਖ ਲਈ ਤੇ ਜਾਲ ਦੇ ਵਿੱਚ ਸਾਰਾ ਕਵਰ ਹੋ ਗਿਆ।
ਲਿਆ,
ਚੱਲ ਕੋਈ ਨਾ, ਛਤਰੀ ਲਾਉਨੇ ਆਪਾਂ। ਇਹ ਤਾਂ ਭਾਲੀ ਨੂੰ ਪਾਸੇ ਪੂਸੇ ਅੱਡਾ ਕਿਤੇ। ਚੱਲ ਕੋਈ ਨਾ, ਗਿੱਜੀ ਤਾਂ ਹੈ ਪਰ ਫੇਰ ਵੀ ਡਰ ਹੀ ਚੰਗਾ ਭਰਾਵਾ। ਦਾਫਰ ਸਾਫ ਕਦੇ ਪਾਸੇ ਨਾ ਬਹਿ ਕੇ ਪਾਣੀ ਲੈ ਲਾ। ਨਵਾਂ ਹੀ ਕਾਂਡ ਹੁੰਦਾ ਇੱਥੇ ਦਾ।
ਪਤਾ ਹੀ ਨਹੀਂ ਲੱਗਿਆ
ਓਏ ਐਂ ਕਰਦੀ ਆ ਚਕੰਨਾ ਇਹ ਦੇ ਕੇ। ਉਹ ਮੈਂ ਕਦੇ ਤੇਰੇ ਵਾਲੀ ਸ਼ਾਹ ਨਿਕਲ ਗਈ।
ਉਹਨੇ ਵੀ ਘਰੇ ਆਉਣੀ ਆ।
ਮਲਾਪ ਸੀ ਚੱਲ ਦੁਬਾਰਾ ਕੱਢ ਗਈ। ਆ ਇਹ ਮੇਰੀ ਬਾਤ। ਹਾਂ ਤੇ ਲਓ ਵੀ ਮਿੱਤਰ, ਆਪਾਂ ਕਬੂਤਰੀ ਨੂੰ ਦੇਤਾ ਪਾਣੀ ਸਾਰੀਆਂ ਨੂੰ, ਠੀਕ ਹੈ। ਤੇ ਜੋ ਕਿ ਤੁਹਾਨੂੰ ਪਤਾ ਹੀ ਆ ਭਰਾ, ਆਪਣੀ ਸ਼ਾਹ ਦੂਜੀ ਨਿਕਲ ਗਈ, ਹੁਣ ਆਪਾਂ ਇਹਨੂੰ ਭਾਲ ਗਏ।
ਉਹ ਪਾਣੀ ਲਾਉਣ ਲੱਗੇ, ਉਹਦਾ ਉਹਦਾ ਆਪੀ ਸਿੱਧੀ ਹੋ ਗਈ ਉਧਰ।
ਆਪੋ ਤਾਂ ਆਪ ਹੀ ਸਿੱਧੀ ਹੋ ਗਈ ਉਹ ਫਿਰਦੀ ਤੇ ਉਹਨੂੰ ਆਪਾਂ ਲਾ ਲਈਏ। ਤੇ ਲਓ ਵੀ ਮਿੱਤਰੋ, ਵੀਡੀਓ ਦਾ ਆਪਾਂ ਇੱਥੇ ਕਰਦੇ ਹਾਂ। ਵੀਡੀਓ ਕਿੱਦਾਂ ਲੱਗੀ ਆਪਣੇ ਚੈਨਲ ਕੋਲ ਸਬਸਕ੍ਰਾਈਬ ਤੇ
ਤੇ ਉਹ ਜਦੋਂ ਪਾਣੀ ਆਹ ਵਾਲਾ ਖਿੱਚ ਲਿਆ ਇਹਨਾਂ ਨੇ, ਹੁਣ ਅਖੀਰਲਾ ਪਾਣੀ ਸੀਗਾ ਬਸ, ਤੇ ਜਦੋਂ ਇਹਨਾਂ ਨੇ ਇਹ ਖਿੱਚ ਲਿਆ ਫਿਰ ਦਾਣੇ ਪਾ ਦੇਣੇ, ਇੰਨਾ ਹੀ ਕੰਮ, ਦੋ ਪਾਣੀ ਲਾਤੇ ਆ।
ਹਾਂ ਅਖੀਰਲਾ ਹਾਂ ਲਾਤੇ। ਤੇ ਬਾਏ ਵੀ ਮਿੱਤਰੋ।